ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਪ੍ਰੀਤ ਦੇ ਘਰ ਅੱਜ ਆਪਾਂ ਦੋਸਤੋ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ ਦਿਖਾਉਣੀ ਹੈ ਜਿਹੜੀ ਸੱਜਰ ਸੂਈ ਹੈ ਤੇ ਦੋਸਤੋ ਹੈਗੀ ਵੀ ਜਰਸੀ ਹੈ ਪਿਓਰ। ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਈ ਗੱਲਾਂ ਜਿਹੜੀਆਂ ਕੰਮ ਦੀਆਂ ਹੁੰਦੀਆਂ ਵੀਡੀਓ ਦੇ ਐਂਡ 'ਚ ਜਾ ਕੇ ਦੱਸੀਆਂ ਜਾਂਦੀਆਂ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਸ ਗਾਂ ਬਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਚੱਲੀ ਜਾਂਦਾ ਕੰਮ ਕਾਰ ਵੀਰ ਵਧੀਆ?
ਹਾਂਜੀ, ਵਧੀਆ ਜੀ।
ਤੇ ਵੀਰ ਆਪਣਾ ਐਡਰੈਸ ਪਹਿਲਾਂ ਬੋਲ ਦਿਓ।
ਐਡਰੈਸ ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਪਚਾਨਵੇਂ ਨੌ ਪੱਚੀ ਛਿਹੱਤਰ ਜ਼ੀਰੋ ਦਸ, ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਜਰਸੀ ਦੀ ਡਿਟੇਲ ਦੱਸੀਏ ਆਪਾਂ।
ਇਹ ਵੀਰ ਜੀ ਬਾਰਾਂ ਕਿਲੋ ਇਸ ਟਾਈਮ ਦੁੱਧ ਆ ਤੇ ਅੱਜ ਹੀ ਆਪਣੇ ਤੋਂ ਆਈ ਸਵੇਰੇ ਨੌ ਵਜੇ ਚੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਫੈਂਟ ਫੂਡ ਚੰਗੀ ਆ, ਦੁੱਧ ਚਲੋ ਕਰੂਗੀ ਅਜੇ।
ਕਿੰਨੀ ਫੈਂਟ ਆਉਂਦੀ?
ਇਸ ਟਾਈਮ ਸੱਤ ਪੰਜ ਫੈਂਟ ਇਹਦੀ।
ਸੱਤ ਪੰਜ ਫੈਂਟ?
ਹਾਂਜੀ ਹਾਂਜੀ ਹਾਂਜੀ, ਫੈਂਟ ਬੜੀ ਇਹਦੀ।
ਸੱਤ ਪੰਜ ਫੈਂਟ ਮੱਝਾਂ ਨੂੰ ਜ਼ਿਆਦਾ ਫੈਂਟ? ਕੋਈ ਕਢਾ ਲੇ ਭਾਵੇਂ ਫੈਂਟ?
ਮੈਂ ਨਾ ਕੋਈ ਚੱਕਰ ਹੀ ਨਹੀਂ।
ਆਉਂਦੀ ਨਹੀਂ ਫੈਂਟ?
ਆਉਂਦੀ ਆਉਂਦੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੋਣਾ?
ਦੁੱਧ ਇਸ ਟਾਈਮ ਬਾਰਾਂ ਕਿਲੋ ਆ ਜੀ।
ਬਾਰਾਂ ਕਿੱਲੋ।
ਹਾਂਜੀ।
ਕਿੰਨਾ ਕੁ ਚਵਾ ਦੂਗੇ?
ਸੋਲਾਂ ਸਤਾਰਾਂ ਕਿਲੋ ਦੁੱਧ ਚਵਾ।
ਸੋਲਾਂ ਸਤਾਰਾਂ ਕਿਲੋ ਚਵਾ ਦੂਗੇ।
ਹਾਂਜੀ ਹਾਂਜੀ, ਸਾਂਭਾਂਗੇ।
ਬੱਚਾ ਕੀ ਦਿੱਤਾ ਨੇ?
ਵੱਛਾ ਵਾ ਜੀ।
ਦੋਸਤੋ ਆਹ ਵੱਛਾ ਦਿੱਤਾ ਨੇ। ਤਕਰੀਬਨ ਪੰਦਰਾਂ ਕੁ ਦਿਨ ਲੱਗ ਪਏ ਬਸ, ਪੰਦਰਾਂ ਕੁ ਦਿਨ ਦੋਸਤੋ ਸੂਈ ਨੂੰ ਹੋ ਗਏ ਆ।
ਆ ਇੰਨੇ ਕੁ ਹੋਈ ਗਏ ਘਰ ਵਾਲੇ ਤੇ ਦਸ ਕੁ ਦਿਨ ਆਉਂਦੇ ਸੀ।
ਤੇ ਦੋਸਤੋ ਜਿਹੜੀ ਖਾਸੀਅਤ ਇਹਦੀ ਵੀਰ ਨੇ ਤੁਹਾਨੂੰ ਦੱਸੀ ਹੈ ਤੇ ਸੂਆ ਤੇ ਦੋਸਤੋ ਤੀਜਾ ਦੱਸਿਆ ਵੀਰ?
ਉਹ ਤੇ ਦੂਜਿਆਂ ਦੇ ਸੀ ਘਰ ਵਾਲੇ ਤੇ ਚਲੋ ਆ ਕਰ ਲਏ ਕੋਈ ਆ, ਦੂਜਾ ਵੀ ਹੋ ਸਕਦੀ, ਤੀਜਾ ਵੀ ਹੋ ਸਕਦੀ।
ਅੱਛਾ ਜੀ, ਚਲੋ ਆਪਦੀ ਕੋਈ ਜੱਜਮੈਂਟ ਕਰ ਲੇ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਹਨਾ। ਠੀਕ ਹੈ ਜੀ।
ਹਾਂਜੀ।
ਦੋਸਤੋ ਸਭ ਤੋਂ ਵੱਡੀ ਇਹ ਗਾਂ ਦੀ ਜਿਹੜੀ ਖਾਸੀਅਤ ਇਹ ਲੱਗੀ ਹੈ ਮੈਨੂੰ, ਵੀਰ ਨੇ ਇਹ ਕਿਹਾ ਵੀ ਸੱਤ ਪੰਜ ਦੀ ਫੈਂਡ ਆ, ਕੋਈ ਬੇਸ਼ੱਕ ਫੈਂਡ ਆਪਣੀ ਡੇਅਰੀ ਤੇ ਜਾ ਕੇ ਕਢਾ ਵੀ ਸਕਦਾ। ਤੇ ਦੁੱਧ ਜਿਹੜਾ ਇਹ ਮੌਕੇ ਤੇ ਤਿਆਰ ਆ ਬਾਰਾਂ ਲੀਟਰ, ਵੀਰ ਕਹਿੰਦਾ ਦੁੱਧ ਤਿਆਰ ਆ, ਪੰਦਰਾਂ ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ। ਖੋਲ ਕੇ ਤੁਹਾਨੂੰ ਦਿਖਾਉਣਾ, ਜਰਸੀ ਪਿਓਰ ਹੈ ਦੋਸਤੋ। ਤੋਰ ਵੀਰ ਖੋਲ ਕੇ ਨਾ ਕਰ। ਸੋ ਦੋਸਤੋ ਇਹ ਸਭ ਤੋਂ ਵੱਡੀ ਗੱਲ ਹੈ ਕਿ ਮੱਝਾਂ ਨੂੰ ਵੀ ਜ਼ਿਆਦਾ ਫੈਂਟ, ਸੱਤ ਪੰਜ ਫੈਂਟ ਤਕਰੀਬਨ ਦੋਸਤੋ ਮੱਝਾਂ ਦੇ ਲਾਗੇ ਬੰਨੀ ਇੰਨੀ ਗਾਂ ਦੀ ਮੱਝਾਂ ਦੀ ਆਉਂਦੀ ਹੈ। ਹਵਾਨੇ ਦੇ ਦੋਸਤੋ ਜੇ ਤੁਹਾਨੂੰ ਨਾੜਾਂ ਦਿਖਾਵਾਂ ਤੇ ਨਾੜਾਂ ਦਾ ਦੋਸਤੋ ਹਵਾਨੇ ਦੇ ਜਾਲ ਹੀ ਵੱਜਾ ਪਿਆ ਵਾ।
ਆ ਲੈ ਬੱਚੇ ਦਾ ਕਰ ਲਈਏ। ਬਾਕੀ ਕੋਈ ਨਿਆਣਾ ਮੰਗਾ ਨਹੀਂ ਭਾਵੇਂ
ਦੋਸਤੋ ਚੁਆਈ ਦਾ ਟਾਈਮ ਸਵੇਰੇ ਨੌ ਵਜੇ ਵੀਰ ਕਹਿੰਦਾ ਚੋ ਕੇ ਲਿਆਂਦੀ, ਲੇਟ ਹੋਈ ਸਵੇਰੇ ਚੋਣ ਤੋਂ, ਵੀਰ ਨੇ ਜਾ ਕੇ ਆਪ ਚੋਈ ਹੈ। ਤੋਰ ਦੇ ਵੀ ਥੋੜ੍ਹੀ ਤੋਰ ਦੇ। ਹੁਣ ਜਿਹੜਾ ਦੋਸਤੋ ਟਾਈਮ ਹੈ ਵੀਡੀਓ ਬਣਾਉਂਦਾ ਤਕਰੀਬਨ ਅਜੇ ਚਾਰ ਵਜੇ ਸ਼ਾਮ ਦੇ ਤੇ ਨੌ ਮਾਰਚ ਹੈ। ਸ਼ਾਮਾਂ ਤੱਕ ਦੋਸਤੋ ਅਜੇ ਤਕਰੀਬਨ ਤਕਰੀਬਨ ਜੇ ਟਾਈਮ ਵੇਖੀਏ ਤੇ ਦੋ ਘੰਟੇ ਅਜੇ ਪਏ ਆ ਚੋਣ ਦੇ ਵਿੱਚ, ਉਦੋਂ ਤੱਕ ਹਵਾਨਾ ਕਾਫੀ ਵੱਡਾ ਤਿਆਰ ਕਰ ਲੂਗੀ। ਥਣਾਂ ਦੀ ਵਿੱਥੀ ਵੀ ਕਾਫੀ ਹੈ।
ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਕੇ ਚੈੱਕ ਕਰਾ ਦਿੰਦੇ ਜੀ। ਦੋਸਤੋ, ਨਾੜਾਂ ਜੇ ਵੇਖਾਂ ਤੇ ਬਹਿਣੀ ਵਾਲੇ ਪਾਸੇ ਬਹੁਤ ਹੈ। ਵੇਖੋ ਦੋਸਤੋ, ਚੈੱਕ ਕਰੋ।
ਠੰਡੀ ਹੈ ਕੋਈ।
ਫੇਰ ਦੋਸਤੋ, ਮਿਲਕ ਵੈਨ ਦੀ ਚੈੱਕ ਕਰੋ। ਸਭ ਤੋਂ ਖਾਸੀਅਤ ਮਿਲਕ ਵੈਨ ਪੂਰਾ ਪੈਪ ਹੀ ਲੱਗਾ ਨੂੰ। ਤੇ ਹਵਾਨੇ ਤੇ ਜਿਹੜੀਆਂ ਨਾੜਾਂ ਦੋਸਤੋ, ਇਹ ਤੁਸੀਂ ਵੇਖ ਸਕਦੇ, ਵੇਖੋ ਜਾਲ ਵੱਜੇ ਪਏ। ਦੁੱਧ ਦੋਸਤੋ ਰਮਾਨ ਨਾਲ ਇਹ ਪੰਦਰਾਂ ਸੋਲਾਂ ਕਿਲੋ ਚਵਾ ਦੂਗੀ। ਦਰਮਿਆਨੇ ਕੱਦ ਕਾਠ ਦੀ ਹੈ। ਫੇਸ ਕੁਆਲਿਟੀ ਗਾਂ ਦੀ ਚੈੱਕ ਕਰ ਸਕਦੇ। ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦੋਸਤੋ ਕਰ ਹਵਾਨਾ ਦਾ ਦਿਖਾ ਦਿੰਦੇ ਹਾਂ। ਇਸ ਪਾਸਿਓਂ ਦੋਸਤੋ ਜੇ ਦਿਖਾਵਾਂ ਤੇ ਇਸ ਪਾਸਿਓਂ ਨਾੜਾਂ ਵੇਖੋ, ਹਵਾਨੇ ਤੇ ਬਰੀਕ ਬਰੀਕ ਨਾੜਾਂ ਤੇ ਮਿਲਕ ਵੈਨ ਦੋਸਤੋ ਇਸ ਪਾਸਿਓਂ ਤੁਸੀਂ ਵੇਖ ਲਓ, ਪੂਰੇ ਪੈਪ ਵਰਗੀ ਲੱਗੀ ਨੂੰ। ਪੁੱਛਦੇ ਵੀਰ ਤੋਂ ਮੁੱਲ ਦਾ ਕੀ ਕਰਦਾ ਮੁੱਲ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਨੇ?
ਮੁੱਲ ਵੀਰ ਜੀ ਦਾ ਬਵੰਜਾ ਹਜ਼ਾਰ ਰੁਪਈਆ।
ਅੱਛਾ ਜੀ।
ਪੰਜਾਹ ਹਜ਼ਾਰ ਦੀ ਮੱਝ ਗਾਂ ਦੇ ਨਾਲ।
ਪੰਜਾਹ ਹਜ਼ਾਰ?
ਹਾਂਜੀ।
ਪੰਜਾਹ ਹਜ਼ਾਰ ਤੋਂ ਮੰਨਦਾ।
ਸੌ ਦੋ ਸੌ ਛੋੜ ਹੋ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਵੰਜਾ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਪੰਜਾਹ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਉਹ ਚੋਂ ਕੋਈ ਥੋੜ੍ਹਾ ਬੜਾ ਮਾਣ ਤਾਣ ਹੋ ਜਾਊਗਾ ਜਿਹੜਾ ਕੋਈ ਭੈਣ ਭਰਾ ਆਊਗਾ। ਰੇਟ ਦੋਸਤੋ ਫਿਕਸ ਨਹੀਂ ਹੁੰਦੇ, ਜਿਹੜੇ ਵੀਡੀਓ ਦੇ ਵਿੱਚ ਦੱਸੇ ਤੇ ਥੋੜ੍ਹਾ ਬੜਾ ਰੇਟ ਘੱਟ ਜਾਂਦਾ ਹੁੰਦਾ। ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰਾਂ ਫੋਨ ਕਰਨ ਅਗਲੇ ਸੋਚਦੇ ਆ ਵੀ ਰੇਟ ਜ਼ਿਆਦਾ ਮੰਗਿਆ, ਫੋਨ ਨਹੀਂ ਕਰਨਾ। ਫੋਨ ਕਰੋਗੇ ਤਾਂ ਦੋਸਤੋ ਗੱਲ ਜ਼ਰੂਰ ਬਣੂਗੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।